ਕੀ ਨਾਮ ਹੈ ਤੁਹਾਡਾ ਜੀ ਮੈਂ ਰਗਵੀਰ ਸਿੰਘ ਬੈਣੀਪਾਲ ਜਮੂਰੀ ਕਿਸਾਨ ਸਭਾ ਦਾ ਮੈਂ ਪੰਜਾਬ ਦਾ ਸੰਯੁਕਤ ਸਕੱਤਰ ਹਾਂ ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦੀ ਆਲ ਇੰਡੀਆ ਕਮੇਟੀ ਦਾ ਤੇ ਪੰਜਾਬ ਦੀ ਕਮੇਟੀ ਦਾ ਮੈਂ ਮੈਂਬਰ ਆ ਕਿੱਥੋਂ ਚੱਲੇ ਹੋ ਤੁਸੀਂ ਅਸੀਂ ਤਾਂ ਨੇਰੀ ਤਾਂ ਰੈਸ਼ ਲੁਧਿਆਣੇ ਆ ਅਸੀਂ ਲੁਧਿਆਣੇੋਂ ਚੱਲੇ ਆ ਪਰ ਸਾਡੇ ਨਾਲ ਸਾਥੀ ਜਿਹੜੇ ਇੱਥੇ ਆ ਹੈਡੋਂ ਚੌਕੀ ਦੇ ਸਾਹਮਣੇ ਪੁਲਿਸ ਨੇ ਨਾਕਾਬੰਦੀ ਕਰਕੇ ਰੋਕੇ ਨੇ ਇਹ ਕੋਈ ਫਿਰੋਜ਼ਪੁਰ ਤੋਂ ਕੋਈ ਫਰੀਦਕੋਟ ਤੋਂ ਦੂਰ ਦੂਰ ਕੱਲ ਦੇ ਤੁਰੇ ਹੋ ਸਾਥੀ ਇੱਥੇ ਪਹੁੰਚੇ ਨੇ ਚੰਡੀਗੜ੍ਹੋਂ ਤਾਂ ਜਾ ਰਹੇ ਸੀ ਤੇ ਤਰਨਾ ਲਗਾਇਆ ਹੋਇਆ ਤਰਨਾ ਲਗਾ ਲਿਆ ਹੁਣ ਚਿੱਣ ਕਿੱਵੇਂ ਜਾਓ ਦੇਖੋ ਸਾਡਾ ਨਿਸ਼ਾਨਾ ਸੀਗਾ ਅਸੀਂ ਮੰਗ ਕੀਤੀ ਸੀ 34 ਸੈਕਟਰ ਦੇ ਵਿੱਚ ਸਾਨੂੰ ਸਥਾਨ ਦਿੱਤਾ ਜਾਵੇ ਤੇ ਅਸੀਂ ਉੱਥੇ ਆਪਣਾ ਮੰਗਾਂ ਦਾ ਜਿਹੜਾ ਮਤਲਬ ਤਰਨਾ ਮਾਰ ਕੇ ਸਰਕਾਰ ਦੇ ਸਾਹਮਣੇ ਆਪਣੀ ਪ੍ਰੈਜੈਂਟੇਸ਼ਨ ਪੇਸ਼ ਕਰਕੇ ਪ੍ਰੋਟੈਸਟ ਕਰਕੇ ਅਸੀਂ ਆਪਣੀਆਂ ਮੰਗਾਂ ਲਈ ਉੱਥੇ ਸੰਘਰਸ਼ ਕਰਨਾ ਚਾਹੁੰਦੇ ਸੀ ਜਿਹੜਾ ਸਾਡਾ ਜਮਹੂਰੀ ਹੱਕ ਹੈ ਸਰਕਾਰ ਨੇ ਪਹਿਲਾਂ ਤਾਂ ਉੱਥੇ ਸਾਨੂੰ ਜਗ੍ਹਾ ਨਹੀਂ ਅਲਾਟ ਕੀਤੀ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਆ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਈ ਗਈ ਹੈ ਤੇ ਸਾਨੂੰ ਬਗਾਨਗੀ ਦੀ ਭਾਵਨਾ ਦੀ ਤਰ੍ਹਾਂ ਪੰਜਾਬ ਨੂੰ ਉੱਥੋਂ ਦਰਕਾਰਿਆ ਜਾ ਰਿਹਾ ਦੂਜੇ ਨੰਬਰ ਦੇ ਉੱਤੇ ਅਸੀਂ ਫੈਸਲਾ ਇਹ ਕੀਤਾ ਸੰਯੁਕਤ ਕਿਸਾਨ ਮੋਰਚੇ ਨੇ ਵੀ ਸ਼ਾਂਤੀਪੂਰਵ ਰਹਿੰਦੇ ਹੋਏ ਜਿੱਥੇ ਕਿਤੇ ਪ੍ਰਸ਼ਾਸਨ ਸਾਨੂੰ ਰੋਕਦਾ ਜਿੱਥੇ ਕਿਤੇ ਨਾਕੇ ਲਾਉਂਦੇ ਨੇ ਉੱਥੇ ਅਸੀਂ ਉੱਥੇ ਹੀ ਧਰਨੇ ਸ਼ੁਰੂ ਕਰ ਦੇਣੇ ਨੇ ਮੇਰੇ ਕੋਲ ਰਿਪੋਰਟ ਆ ਕਿ ਪੰਜਾਬ ਦੇ ਵਿੱਚ ਘੱਟੋ ਘੱਟ 100 ਜਗ੍ਹਾ ਦੇ ਉੱਤੇ ਅੱਜ ਇਹ ਜਿਹੜਾ ਮੋਰਚਾ ਇਹ ਸੰਘਰਸ਼ ਹੈ ਜਿਹੜਾ ਇਹ ਧਰਨੇ ਜਿਹੜੇ ਸ਼ੁਰੂ ਹੋ ਚੁੱਕੇ ਨੇ ਤੇ ਜਿੰਨਾ ਚਿਰ ਸਾਡਾ ਪੰਜਾਬ ਦਾ ਫੈਸਲਾ ਨਹੀਂ ਹੁੰਦਾ ਸ਼ਾਮ ਤੱਕ ਵੀ ਅਸੀਂ ਅੱਗੇ ਕੀ ਕਰਨਾ ਉਹਨਾਂ ਚਿਰ ਸਾਡੇ ਧਰਨੇ ਸਾਰੀਆਂ ਜਗ੍ਹਾ ਦੇ ਉੱਤੇ ਸ਼ਾਮਲ ਹੋਣਗੇ ਤੇ ਜਿਹੜੇ ਬੰਦੇ ਸਾਡੇ ਸਾਡੇ ਆਗੂ ਛਾਪੇ ਮਾਰ ਕੇ ਜਾਂ ਉਹਨਾਂ ਨੇ ਕੱਲ ਪਰਸੋਂ ਦੇ ਪ੍ਰਸ਼ਾਸਨ ਨੇ ਗ੍ਰਿਫਤਾਰ ਕੀਤੇ ਨੇ ਜਾ ਜਿਹਨਾਂ ਦੇ ਘਰਾਂ ਦੇ ਸਾਹਮਣੇ ਪੁਲਿਸ ਬਿਠਾ ਕੇ ਉਹਨਾਂ ਨੂੰ ਹੌਸ ਰੈਸਟ ਕੀਤਾ ਅਸੀਂ ਉਹਨਾਂ ਦੀ ਸਖਤ ਨਿੰਦਿਆ ਕਰਦਾ ਭਗਵੰਤ ਮਾਨ ਦੀ ਇਹ ਬਦਲਾਅ ਦੀ ਸਰਕਾਰ ਨੇ ਆਪਣਾ ਅਸਲੀ ਰੂਪ ਹੈ ਜਿਹੜਾ ਉਹ ਲੋਕਾਂ ਸਾਹਮਣੇ ਪੇਸ਼ ਕਰ ਦਿੱਤਾ ਜਿਹੜਾ ਉਹਦੇ ਲਈ ਚੰਗਾ ਨਹੀਂ ਹੋਣਾ ਪੰਜਾਬ ਦੇ ਲੜਦੇ ਲੋਕ ਨੇ ਜਿਹੜੇ ਉਹ ਹਮੇਸ਼ਾ ਜਿੱਤੇ ਨੇ ਤੇ ਹੁਣ ਵੀ ਜਿੱਤਣਗੇ ਕਿੰਨੀ ਕੀ ਕੀ ਤਿਆਰੀਆਂ ਨੇ ਤੁਹਾਡੇ ਕੋਲ ਜੇ ਮੰਨ ਲਓ ਅੱਜ ਕੋਈ ਫੈਸਲਾ ਨਾ ਹੋਇਆ ਤਾਂ ਕਿੰਨੇ ਦਾ ਧਰਨਾ ਲਾਉਗੇ ਤੇ ਕੀ ਤਿਆਰੀਆਂ ਤੁਹਾਡੀਆਂ ਦੇਖੋ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਇਤਿਹਾਸ ਦੱਸਦਾ ਅਸੀਂ ਦਿੱਲੀ ਦੇ ਵਿੱਚ ਮੋਰਚਾ ਲਾਇਆ ਸਾਨੂੰ ਬਦਨਾਮ ਕੀਤਾ ਗਿਆ ਇਹ ਖਾਲਸਤਾਨੀ ਨੇ ਇਹ ਅੱਤਵਾਦੀ ਨੇ ਇਹ ਆ ਕੇ ਇੱਥੇ ਗੜਵਣਾ ਪੈਦਾ ਕਰਨਗੇ 13 ਮਹੀਨੇ ਅਸੀਂ ਇੱਕ ਪੱਤਾ ਨਹੀਂ ਮਤਲਬ ਹਿਲਣ ਦਿੱਤਾ ਅਸੀਂ ਇੱਕ ਵਟਾ ਨਹੀਂ ਮਾਰਿਆ ਪੰਜਾਬ ਦੇ ਲੋਕਾਂ ਨੇ ਸ਼ਾਂਤੀਪੁਰ ਮੋਦੀ ਦੇ ਖਿਲਾਫ ਜਿਹੜਾ ਮੋਰਚਾ ਲਾਇਆ ਸੀ ਉਹ 13 ਮਹੀਨੇ ਉੱਥੇ ਲਾਇਆ ਤੇ ਅਸੀਂ ਜਿੱਤ ਕੇ ਆਇਆ ਅਸੀਂ ਹੁਣ ਵੀ ਸ਼ਾਂਤੀਪੁਰ ਕੋ ਰਹਿੰਦੇ ਹੋਏ ਜਿੱਨਾ ਚ ਪੰਤਪਨ ਆਤਮਾਨ ਦੀ ਸਰਕਾਰ ਹੈ ਜਿਹੜੀ ਉਹ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰਦੀ ਤੇ ਜਿਹੜੀਆਂ ਮੰਗਾਂ ਹੋਰ ਨੇ ਉਹ ਪੰਜਾਬ ਨਾਲ ਸਬੰਧਤ ਨੇ ਜਿਹੜੀਆਂ ਉਹਨਾਂ ਨੂੰ ਉਹ ਸੁਣ ਕੇ ਉਹਦਾ ਕੋਈ ਹੱਲ ਨਹੀਂ ਕਰਦੀ ਅਸੀਂ ਬੱਕਰੇ ਬੱਕਰੇ ਰੂਪ ਦੇ ਵਿੱਚ ਇਹ ਸੰਘਰਸ਼ ਜਾਰੀ ਰੱਖਾਂਗੇ ਪਰਗਟ ਸਿੰਘ ਤੁਸੀਂ ਅੱਜ ਚੰਡੀਗੜ੍ਹ ਜਾ ਰਹੇ ਸੀ ਐਟੋ ਚੱਕ ਕੇ ਰੋਕ ਕੇ ਆ ਗਿਆ ਕੀ ਕਰਨ ਮੈਂ ਭਾਰਤੀ ਕਿਸਾਨ ਵੀ ਪੰਜਾਬ ਦਾ ਆਗੂ ਸਾਡੇ ਸੂਬਾ ਪ੍ਰਧਾਨ ਪ੍ਰਮਾਨ ਸਿੰਘ ਸੰਧੂ ਜੋ ਸਯੁਕਤ ਮੋਰਚੇ ਦੀ ਸਾਡੀ ਕੌਲ ਆਈ ਸੀ ਅਸੀਂ ਪਹਿਲਾਂ ਹੀ ਪਰਮਿਸ਼ਨ ਲੈਣ ਵਾਸਤੇ ਚੰਡੀਗੜ੍ਹ ਜਾਣ ਵਾਸਤੇ 5 ਮਾਰਚ ਦਾ ਐਲਾਨ ਕੀਤਾ ਹੋਇਆ ਸੀ 3 ਮਾਰਚ ਨੂੰ ਜਿਹੜੀ ਸਾਡੀ ਮੀਟਿੰਗ ਹੋਈ ਏ ਮੁੱਖ ਮੰਤਰੀ ਸਾਹਿਬ ਦੇ ਨਾਲ ਉਹ ਸਾਡੀ ਮੀਟਿੰਗ ਤਾਂ ਬੇਸਿੱਟਾ ਰਹੀ ਰਹੀ ਪਰ ਮੁੱਖ ਮੰਤਰੀ ਸਾਨੂੰ ਇੱਕ ਚੇਤਾਵਨੀ ਦੇ ਕੇ ਉੱਠੇ ਸੀ ਵੀ ਧਰਨੇ ਲਾ ਕੇ ਜਿਹੜੇ ਹੱਕ ਲੈਣੇ ਆਪਦੇ ਲੈ ਲਓ ਤੇ ਤੁਸੀਂ ਧਰਨਾ ਲਾ ਕੇ ਵੇਖ ਲਓ ਅਸੀਂ ਇੱਕ ਮੂੰਹ ਤੋੜਮਾ ਜਵਾਬ ਦੇਣ ਵਾਸਤੇ ਫਰੋਜਪੁਰ ਜ਼ਿਲ੍ਹੇ ਤੋਂ ਚੱਲੇ ਆਂ ਇੱਥੋਂ ਤੱਕ ਅਸੀਂ ਪਿੱਛੋ ਜੱਦੋਂ ਜੈਦ ਨਾਲ ਪਹੁੰਚ ਗਿਆ ਪਰ ਸਾਨੂੰ ਅੱਜ ਸਮਰਾਲੇ ਇਸ ਚੌਂਕੀ ਦੇ ਕੋਲੇ ਰੋਕ ਕੇ ਭਾਰੀ ਬੈਰੀਕੇਡਿੰਗ ਕਰਕੇ ਰੋਕਿਆ ਗਿਆ ਪਰ ਅਸੀਂ ਆਪਦਾ ਸ਼ਾਂਤਮਈ ਢੰਗ ਤਰੀਕੇ ਦੇ ਨਾਲ ਪੀਸਫੁੱਲ ਰਹਿ ਕੇ ਰੋਸ ਪ੍ਰਦਰਸ਼ਨ ਜਿਹੜਾ ਸੜਕ ਦੇ ਸਾਈਡ ਤੇ ਬਹਿ ਕੇ ਕਰ ਰਹੇ ਆ ਪਰ ਮੈਂ ਸਮਝਦਾ ਬਹੁਤ ਗਲਤ ਰਵਈਆ ਹੈ ਭਗਵੰਤਮਾਨ ਸਰਕਾਰ ਦਾ ਜਿਹੜਾ ਕਿਸਾਨਾਂ ਨੂੰ ਇੰਨਾ ਅਤਿਆਚਾਰ ਕਰਕੇ ਕੀ ਅਸੀਂ ਕੋਈ ਪਾਕਿਸਤਾਨ ਤੋਂ ਆਏ ਆ ਪੰਜਾਬ ਦੇ ਰਹਿਣ ਵਾਲੇ ਆ ਤੇ ਆਪਦੀ ਰਾਜਧਾਨੀ 'ਚ ਜਾਣਾ ਚਾਹੁੰਦੇ ਆ ਕਿਹੜੀ ਗੱਲੋਂ ਸਾਨੂੰ ਇੱਥੇ ਰੋਕੇਗਾ ਸਾਨੂੰ ਇਸ ਬਾਰੇ ਕੋਈ ਸਮਝ ਨਹੀਂ ਆ ਰਹੀ ਬਿਲਕੁਲ ਜੀ ਪੀਸਫੁੱਲ ਰਹਿ ਕੇ ਆ ਵੇਖ ਲਓ ਇਹ ਭਗਵੰਤਮਾਨ ਲੋਕਾਂ ਦੇ ਵਿੱਚ ਮੈਸੇਜ ਗਲਤ ਫਲਾਉਂਦਾ ਵੀ ਰਾਹੀ ਗੀਰਾਂ ਨੂੰ ਲੋਕਾਂ ਨੂੰ ਜਨਤਾ ਨੂੰ ਕਿਸਾਨ ਵੇਲੇ ਖਰਾਬ ਕਰਦੇ ਆ ਪਰ ਵੇਖ ਲੋ ਸਾਰਾ ਰਸਤਾ ਚੱਲਦਾ ਪਿਆ ਸਾਡੇ ਵਾਸਤੇ ਭਾਰੀ ਪੈਰੀਗੇਟਿੰਗ ਦੋ ਟਿਪਰ ਅੱਗੇ ਰੇਤ ਦੇ ਭਰ ਕੇ ਲਾਏ ਬੱਸਾਂ ਭਰ ਕੇ ਲਾਈਆਂ ਗਈਆਂ ਪਰ ਅਸੀਂ ਫਿਰ ਵੀ ਪੀਸਫੁਲ ਰਹਿ ਕੇ ਆਪਦਾ ਇੱਕ ਸਾਈਡ ਤੇ ਬੈਠ ਕੇ ਆਪਦਾ ਰੋਸ ਪ੍ਰਦਰਸ਼ਨ ਜਿਹੜਾ ਕਰਦੇ ਪਏ ਸਰਕਾਰ ਕੰਨਾ ਡਿਟੇਨ ਕਰਨਾ ਕਿਵੇਂ ਦੇਖਦੇ ਮੈਂ ਇਹ ਸਰਕਾਰ ਦਾ ਸਖਤ ਸ਼ਬਦਾਂ ਵਿੱਚ ਨਖੇਦੀ ਕਰਦਾ ਕਿ ਸਾਡੇ ਸਯੁਗਤ ਮੋਰਚੇ ਦੇ ਲੀਡਰਾਂ ਨੂੰ ਆਗੂਆਂ ਨੂੰ ਰਾਤ 12 12:30 ਵਜੇ ਚੁੱਕ ਕੇ ਜੇਲ੍ਹਾਂ ਠਾਣਿਆਂ ਦੇ ਵਿੱਚ ਬੰਦ ਕੀਤਾ ਗਿਆ ਪਰ ਇੱਕ ਵਿਵਦਬੰਦੀ ਸੀ ਇਹਨਾਂ ਦੀ ਵੀ ਆਗੂਆਂ ਨੂੰ ਚੁੱਕ ਲੋ ਸ਼ਾਇਦ ਕਿਸਾਨ ਨਾ ਘਰੋਂ ਨਿਕਲਣਗੇ ਪਰ ਇਸ ਗੱਲ ਦਾ ਮੂੰਹ ਤੋੜਮਾ ਜਵਾਬ ਦੇਣ ਵਾਸਤੇ ਕਿਸਾਨ ਲੋਕ ਘਰਾਂ ਜਾਵਾਬ ਮੁਹਾਰੇ ਚੱਲ ਕੇ ਚੰਡੀਗੜ੍ਹ ਨੂੰ ਕੂਚ ਕਰ ਰਹੇ ਨੇ ਭਵੇਂ ਸਾਨੂੰ ਜਿੰਨਾ ਮਰਜ਼ੀ ਸਮਾਂ ਲੱਗ ਜਾਏ ਅਸੀਂ ਚੰਡੀਗੜ੍ਹ ਪਹੁੰਚ ਕੇ ਰਵਾਂਗੇ